ਆਪਣੀ ਇੰਡਸਟਰੀ ਛੋਟੀ ਹੈਗੀ ਆ, ਇਸ ਕਰਕੇ ਅਸੀਂ ਉਹਨਾਂ ਦੇ ਹਾਣੀ ਨਹੀਂ ਸਾਊਥ ਜਾਂ ਬਾਲੀਵੁੱਡ ਦੇ।
ਨਹੀਂ, ਸਾਡੀ ਇੰਡਸਟਰੀ ਕਾਫੀ ਵੱਡੀ ਹੋ ਚੁੱਕੀ ਹੈ, ਬਟ ਮੈਨੂੰ ਲੱਗਦਾ ਕਿਤੇ ਹਲੇ ਆਪਾਂ ਹੋਰ ਇੰਪਰੂਵ ਕਰ ਸਕਦੇ ਹਾਂ।
ਜੀ।
ਸ਼ਾਇਦ ਮੇਬੀ ਮੈਂ ਉੱਥੇ ਜ਼ਿਆਦਾ ਕੰਮ ਕਰ ਲਿਆ ਹੈ ਨਾ, ਤੇ ਆਪਾਂ ਹੋਰ ਵਧੀਆ ਕਰ ਸਕਦੇ ਹਾਂ।
ਹੂੰ ਹੂੰ
ਜੇ ਆਪਾਂ ਹੋਰ ਵਧੀਆ ਹੋ ਜਾਈਏ ਤਾਂ ਫਿਰ ਸਾਨੂੰ ਕੋਈ ਟੱਚ ਨਹੀਂ ਕਰ ਪਾਏਗਾ।
ਹੂੰ ਹੂੰ
ਇੰਨੇ ਕੁ ਵਧੀਆ ਬਣ ਜਾਗੇ।
ਬਾਲੀਵੁੱਡ ਜਾਣ ਦੀ ਵਜ੍ਹਾ ਕੀ ਰਹਿ ਗਈ ਸੀ?
ਅੰਜਲ, ਅੰਜਲ ਦਾਣਾ ਪਾਣੀ ਲੈ ਗਿਆ ਮੈਨੂੰ।
ਪੰਜਾਬੀ ਐਡੇ ਹੈ ਅੰਜਲ।
ਮੈਂ ਬੜਾ ਯਕੀਨ ਕਰਦੀ ਹਾਂ, ਜਿੱਥੋਂ ਦਾ ਮੇਰਾ ਦਾਣਾ ਪਾਣੀ ਹੋਏਗਾ ਨਾ, ਜੇ ਅਮਰੀਕਾ ਤੋਂ ਹੋਇਆ ਮੈਂ ਹੁਣ ਅਮਰੀਕਾ ਨਿਕਲ ਜਾਣਾ, ਜੇ ਮੇਰਾ ਪੰਜਾਬ ਦਾ ਹੋਏਗਾ ਤੇ ਮੈਨੂੰ ਫਿਰ ਮੇਰੀ ਕਿਸਮਤ ਮੇਰਾ ਦਾਣਾ ਪਾਣੀ ਇੱਥੇ ਲੈ ਕੇ ਆਏਗਾ।
ਹੂੰ ਹੂੰ
ਅੱਜ ਮੇਰਾ ਦਾਣਾ ਪਾਣੀ ਇੱਥੇ ਸੀਗਾ, ਤੁਹਾਡੇ ਕੋਲ ਆਈ ਨਾ ਮੈਂ। ਮੈਂ ਤਾਂ ਸੋਚਿਆ ਹੀ ਨਹੀਂ ਸੀਗਾ, ਮੈਂ ਤਾਂ ਹਫਤੇ ਲਈ ਆਈ ਸੀ ਚੰਡੀਗੜ੍ਹ।
ਹੂੰ ਹੂੰ
ਅਸੀਂ ਕਿਤੇ ਨਹੀਂ ਜਾਂਦੇ, ਸਾਨੂੰ ਜਿੱਥੇ ਉਹ ਲੈ ਕੇ ਜਾਂਦਾ ਅਸੀਂ ਉੱਥੇ ਜਾਂਦੇ ਹਾਂ।
ਡੈਸਟਨੀ ਬਹੁਤ।
ਡੈਸਟਨੀ, ਜਿੱਥੇ ਜਿੱਥੇ ਮੈਨੂੰ ਹੁਣ ਉਹ ਲੈ ਕੇ ਜਾਏਗਾ, ਉਹਦੇ ਹੱਥ ਫੜ ਕੇ ਉਹਦੇ ਪਿੱਛੇ ਪਿੱਛੇ ਉੱਦਾਂ ਹੀ ਚੱਲਾਂਗੇ।
ਹੂੰ ਹੂੰ ਪਰ ਪੰਜਾਬ ਦੇ ਜਿਹੜੇ ਤੁਹਾਡੇ ਪ੍ਰਸ਼ੰਸਕ ਉਹ ਤੇ ਲੱਭਦੇ ਹੈਗੇ ਨਾ ਕਿ ਸਰਜੀਤ ਬਿੰਦਰਖੀ ਵਾਲੀ ਕਿੱਥੇ ਗਈ, ਉਹ ਹਸ਼ਰ ਵਾਲੀ ਕੁੜੀ ਕਿੱਥੇ ਗਈ ਹੈਗੀ।
ਮੈਨੂੰ ਇੱਥੇ ਵੀ ਆਵਾਜ਼ ਮਾਰੋਗੇ ਤੇ ਮੈਂ ਆ ਜਾਵਾਂਗੀ, ਹਾਜ਼ਰ ਹਾਂ ਤੁਹਾਡੇ ਸਾਹਮਣੇ।
ਕਿਸੇ ਨੇ ਮਾਰੀ ਨਹੀਂ ਆਵਾਜ਼ 2007-8 ਤੋਂ ਬਾਅਦ?
ਮਾਰੀ ਮੈਂ, ਮੇਰੀ ਆਈਆਂ ਵਿੱਚ ਫਿਲਮਾਂ, ਸਿਰ ਫਿਰੇ ਆਈ, ਕਿਰਪਾਨ ਆਈ, ਅੱਜ ਦੇ ਰਾਂਝੇ ਆਈ, ਬਟ ਉਹ ਇੰਨੀਆਂ ਹਿੱਟ ਨਹੀਂ ਹੋਈਆਂ।
ਹਾਂ, 5-7 ਫਿਲਮਾਂ ਆਈਆਂ ਸੀ ਅੱਜ ਦੇ ਰਾਂਝੇ।
ਹੁਣ ਵੀ ਮੈਨੂੰ ਕੋਈ ਵਧੀਆ ਪਰਫਾਰਮੈਂਸ ਵਾਲੇ ਰੋਲ ਲਈ, ਵਧੀਆ ਰੋਲ ਲਈ, ਪਾਵਰਫੁਲ ਰੋਲ ਲਈ ਬੁਲਾਉਣਗੇ, ਮੈਂ ਜ਼ਰੂਰ ਆਵਾਂਗੀ, ਕਿਉਂ ਨਹੀਂ ਆਵਾਂ।
ਹੂੰ ਇਸ ਕਰਕੇ ਨਾ ਕਿ ਤੁਸੀਂ ਪੈਸੇ ਜ਼ਿਆਦਾ ਮੰਗਦੇ ਹੋਣਗੇ ਉਦੋਂ।
ਨਹੀਂ, ਮੈਨੂੰ ਇੱਦਾਂ ਨਹੀਂ ਹੈ, ਮੈਨੂੰ ਪੈਸੇ ਤਾਂ ਨਹੀਂ, ਪੈਸੇ ਬਾਬਾ ਜੀ ਨੇ ਬਹੁਤ ਦਿੱਤੇ।
ਹੂੰ ਹੂੰ ਜਾਂ ਕਈਆਂ ਨੇ ਵੈਸੇ ਡਰਦੇ ਮਾਰੇ ਨੇ ਕਿਹਾ ਕਿ ਹੁਣ ਗੁਰਲੀਨ ਬਹੁਤ ਹਿੱਟ ਹੋ ਗਈ ਆਪਣੀ ਰੇਂਜ ਤੋਂ ਬਾਹਰ।
ਨਹੀਂ, ਹੁਣ ਮੈਨੂੰ ਤੁਸੀਂ ਕੰਟੈਕਟ ਨਹੀਂ, ਇੱਦਾਂ ਦੀ ਕੋਈ, ਇਹ ਵੀ ਸੋਚ ਸਕਦੇ, ਇਹ ਸੋਚ ਸਕਦੇ ਆ, ਬਟ ਹੁਣ ਜੇ ਮੇਰੇ ਕੋਲ ਕੋਈ ਵਧੀਆ ਪਾਵਰਫੁਲ ਰੋਲ ਆਉਣਗੇ, ਪਰਫਾਰਮੈਂਸ ਵਾਲੇ ਰੋਲ ਚਾਹੀਦੇ ਮੈਨੂੰ ਤਕੜੇ, ਹੈ ਨਾ, ਮੈਂ ਜ਼ਰੂਰ ਹਾਜ਼ਰ ਹਾਂ, ਕੋਈ ਵੀ ਮੈਨੂੰ ਆਵਾਜ਼ ਮਾਰੇ।
ਹੂੰ ਹੂੰ ਪਿੱਛੇ ਜੇ ਗੁਰਮੁਖ ਜੀ ਤੇ ਤੁਹਾਡਾ ਉਹ ਥੋੜਾ ਜਿਹਾ ਸੀਨ ਦੇਖੋ, ਬੜਾ ਪਾਵਰਫੁਲ ਸੀ, ਧਾਕੜ ਵਕੀਲ ਵਾਲਾ,
ਹਾਂਜੀ ਹਾਂਜੀ ਹਾਂਜੀ, ਬਸ ਇੱਦਾਂ ਦੇ ਹੀ ਰੋਲ ਚਾਹੀਦੇ ਆ, ਤੱਕੜ, ਛੋਟੇ ਹੋਣ, ਛੋਟੇ ਹੋਣ, ਵੱਡੇ ਹੋਣ।
ਚਾਹੇ ਛੋਟੇ ਹੋਣ। ਹੂੰ
ਜੇ ਤੁਸੀਂ ਮੈਨੂੰ ਇੱਕ ਸੀਨ ਵੀ ਦਓਗੇ ਨਾ, ਮੇਰੇ 'ਚ ਦਮ ਹੈ, ਉਹ ਇੱਕ ਸੀਨ ਕਰਕੇ ਲੋਕੀ ਫਿਲਮ ਦੇਖਣ ਆਉਣਗੇ।
ਹੂੰ ਹੂੰ
ਆਰਟਿਸਟ ਦਮ ਹੋਣਾ ਚਾਹੀਦਾ, ਉਹ ਤੁਹਾਡੀ ਪਰਫਾਰਮੈਂਸ ਵਧੀਆ ਹੋਣੀ ਚਾਹੀਦੀ ਹੈ, ਤੁਹਾਡੀ ਇੱਕ ਝਲਕ ਦੇਖਣ ਨੂੰ ਵੀ ਲੋਕ ਫਿਲਮ ਦੇਖਣ ਆਉਣਗੇ। ਜੇ ਕਈ ਵਾਰੀ ਪੂਰੀ ਫਿਲਮ 'ਚ ਤੁਸੀਂ ਹੁੰਦੇ ਹੋ, ਬਟ ਫਿਰ ਵੀ ਤੁਹਾਨੂੰ ਕੋਈ ਯਾਦ ਹੀ ਨਹੀਂ ਕਰਦਾ।
ਨਹੀਂ ਯਾਦ ਕਰ
ਇੱਕ ਸੀਨ 'ਚ ਬੰਦਾ ਆਉਂਦਾ ਤੇ ਫਿਲਮ ਹਿਲਾ ਕੇ ਰੱਖ ਦਿੰਦਾ।
ਇਸੇ ਕਰਕੇ ਹਲੇ ਵੀ ਲੋਕੀ ਸ਼ਗਨ ਨੂੰ ਯਾਦ ਕਰਦੇ।
ਇਹੋ ਜਿਹੀ। ਹਾਂ, ਨਹੀਂ, ਮੈਂ ਹੁਣ ਵੀ ਹਾਜ਼ਰ ਹਾਂ, ਮੈਂ ਬਹੁਤ ਪਿਆਰ ਕਰਦੀ ਹਾਂ ਪੰਜਾਬ 'ਚ ਜਿੰਨੇ ਵੀ ਮੇਰੇ ਕੋਲ ਤਾਂ ਸਾਰੇ ਕਲਾਇੰਟਸ ਹੀ ਪੰਜਾਬੀ ਆ, ਚਾਹੇ ਬਾਹਰ ਰਹਿੰਦੇ ਚਾਹੇ ਇੱਥੇ ਰਹਿੰਦੇ ਆ, ਮੈਨੂੰ ਦੇਖਣਾ ਚਾਹੁੰਦੇ ਆ ਮੁੰਡੇ ਕੁੜੀਆਂ, ਐਂਡ ਮੈਂ ਵੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹਾਂ ਮੈਨੂੰ ਅੱਛੀਆਂ ਫਿਲਮਾਂ ਦੇ ਰੋਲ ਆਉਣ ਤੇ ਮੈਂ ਜ਼ਰੂਰ ਕਰਨਾ ਚਾਹੁੰਦੀ ਹਾਂ।
ਹੂੰ ਹੂੰ
ਚੰਡੀਗੜ੍ਹ ਤੇ ਮੇਰਾ ਘਰ ਹੈ, ਤੁਸੀਂ ਸਾਰੇ ਮੇਰੇ ਆਪਣੇ ਹੋ, ਮੈਂ ਜ਼ਰੂਰ ਕਰਨਾ ਚਾਹੁੰਦੀ
ਹੂੰ ਹੂੰ ਅੱਛਾ, ਇਹ ਨਾ ਕਿ ਜਦੋਂ ਤੁਸੀਂ ਇਸ ਇੰਡਸਟਰੀ ਦੇ ਵਿੱਚ ਉਦੋਂ ਫਿਲਮਾਂ ਬਹੁਤ ਘੱਟ ਬਣਦੀਆਂ ਸੀ, ਬਜਟ ਵੀ ਘੱਟ ਸੀ, ਤੁਸੀਂ ਬੰਬੇ ਸਾਊਥ ਚਲੇ ਜਾਂਦੇ, ਇੱਥੇ ਧੜਾ ਧੜ ਫਿਲਮਾਂ ਬਣਦੀਆਂ ਹੈਗੀਆਂ, ਨਵੀਆਂ ਕੁੜੀਆਂ ਆ ਗਈਆਂ ਪੰਜਾਬੀ ਦੇ ਵਿੱਚ ਨੇ।
ਹਾਂ। ਘੱਟ ਹੁੰਦੇ ਸੀ ਬਿਲਕੁਲ, ਨਵੀਆਂ ਕੁੜੀਆਂ ਆ ਗਈਆਂ, ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਮੈਂ ਚਾਹੀਦੀ ਹੋਈ ਤਾਂ ਜ਼ਰੂਰ ਮੈਨੂੰ ਬੁਲਾਉਣਗੇ।
ਹੂੰ
ਜੇ ਮੇਰਾ ਵਕਤ ਆਇਆ ਦੁਬਾਰਾ ਤੇ ਮੈਨੂੰ ਲੱਗਦਾ ਕਿ ਹੁਣ ਮੈਨੂੰ ਆਉਣ ਵਾਲੇ ਟਾਈਮ 'ਚ ਅੱਛੇ ਕੰਮ ਮਿਲੂਗਾ, ਆਵਾਜ਼ ਪਊਗੀ ਮੈਨੂੰ ਇੱਥੋਂ ਦੀ।
ਹੂੰ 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 ਕਈਆਂ ਨੇ ਤਾਂ ਉੱਥੇ ਜਿਹੜੇ ਡੇਲੀ ਡੇਲੀ ਸੋਪ ਹੀ ਕਹਿੰਦੇ ਹੈ ਨਾ ਜਿਹੜੇ, ਹਨਾ, ਉਹ ਉੱਥੋਂ ਤੋਂ ਬਹੁਤ ਸਾਰੀਆਂ ਇੱਥੇ ਪੰਜਾਬ ਚ ਆ ਕੇ ਕੁੜੀਆਂ ਕੰਮ ਕਰ ਗਈਆਂ ਹੈਗੀਆਂ ਜੀ।
ਡੇਲੀ ਸੋਪ, ਡੇਲੀ ਸੋਪ ਕਰ ਗਈਆਂ। ਹਾਂ,
ਹੂੰ ਪਰ ਗੁਰਲੀਨ ਨੂੰ ਕਿਸੇ ਆਵਾਜ਼ ਨਹੀਂ ਮਾਰੀ।
ਨਹੀਂ,
ਹੂੰ
ਮੈਨੂੰ ਨਹੀਂ ਮਾਰੀ।
ਹੂੰ
ਕੋਈ ਨਹੀਂ, ਆਵਾਜ਼ ਵੀ
ਕਮੀ ਕਿੱਥੇ ਰਹਿ ਗਈ ਸੀ ਕਿ
ਇਹ ਤੇ ਉਹਨਾਂ ਨੂੰ ਪਤਾ ਕਿਉਂ ਨਹੀਂ ਮਾਰੀ, ਮੈਨੂੰ ਹੁਣ ਕੀ ਪਤਾ। ਤੁਸੀਂ ਮੇਰਾ ਕੰਮ ਪਹਿਲਾਂ ਵੀ ਦੇਖਿਆ, ਤੁਸੀਂ ਮੈਨੂੰ ਹੁਣ ਵੀ ਦੇਖ ਰਹੇ ਹੋ, ਬਿਨਾਂ ਮੇਕਅਪ ਤੋਂ ਤੁਹਾਡੇ ਸਾਹਮਣੇ ਬੈਠੀ ਹਾਂ। ਤੇ ਨਹੀਂ ਹੋਏਗਾ ਵਕਤ, ਸ਼ਾਇਦ ਵਕਤ ਹੁਣ ਹੋਏਗਾ, ਵਕਤ ਨਹੀਂ ਹੋਏਗਾ ਇਹਨਾਂ।
ਮੈਂ ਪਿੱਛੇ ਜਿਹੇ ਨਾ ਕੁਲ ਸਿੱਧੂ ਹੋਣਾ ਦੀ ਇੰਟਰਵਿਊ ਕੀਤੀ ਹੈ।
ਕੁਲ ਸਿੱਧੂ ਦੇਖੋ ਮੇਰੀ ਫਿਲਮ ਦੇ ਵਿੱਚ ਅੱਜ ਦੇ ਰਾਂਝੇ ਦੇ ਵਿੱਚ ਜਿਹੜੇ ਪਿੱਛੇ ਕੁੜੀਆਂ ਖੜੀਆਂ ਹੁੰਦੀਆਂ ਨਾ ਪੁਲਿਸ ਦੀ ਵਰਦੀ ਪਾ ਕੇ, ਉਹਨਾਂ ਚੋਂ ਇੱਕ ਸੀਗੇ।
ਹਾਂ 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 ਜੀ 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 ਅੱਛਾ ਜੀ।
ਅੱਜ ਦੇ ਰਾਂਝੇ ਪੁੱਛੋ, ਉਹਨਾਂ ਦੀ ਸ਼ਾਇਦ ਪਹਿਲੀ ਫਿਲਮ ਹੋਏਗੀ ਉਹ।
ਓਕੇ। ਤੇ ਉਹ ਕਹਿੰਦੇ ਕਿ ਸਾਨੂੰ ਉਦੋਂ ਦੁੱਖ ਲੱਗਦਾ ਹੈਗਾ ਕਿ ਜਦੋਂ ਬਾਹਰੋਂ ਕੁੜੀਆਂ ਆਉਣ, ਕੰਮ ਕਰਨ, ਜੀ ਆਇਆਂ ਨੂੰ ਸੱਦ ਹੈ ਨਾ, ਅੱਛੀ ਐਕਟਿੰਗ ਕਰਨ, ਪਰ ਪ੍ਰੋਬਲਮ ਹੈ ਕਿ ਉਹ ਕਰਕੇ ਜਾਂਦੀਆਂ, ਫਿਰ ਇੱਥੇ ਆ ਕੇ ਚੰਗੀ ਤਰ੍ਹਾਂ ਪੰਜਾਬੀ ਵੀ ਨਹੀਂ ਬੋਲਦੀਆਂ ਹੈਗੀਆਂ ਨਾ।
ਇਹ ਹੁਣ ਡਾਇਰੈਕਟਰਸ ਦੀ ਹੋਏਗੀ ਵੀ ਨਹੀਂ, ਪਰ ਮੈਨੂੰ ਲੱਗਦਾ ਆਪਣੀ ਪੰਜਾਬ ਦੀਆਂ ਬਹੁਤ ਕੁੜੀਆਂ ਸੋਹਣੀਆਂ ਹੈ, ਬਹੁਤ ਅੱਛੀਆਂ ਟੈਲੈਂਟਡ ਹੈ, ਤੇ ਲੈਣਾ ਚਾਹੀਦਾ ਆਪਣੀਆਂ ਕੁੜੀਆਂ।
ਪਰ ਹੈ ਉਹ ਚਾਰ ਪੰਜ ਹੀ ਆ ਨਾ ਜੀ।
ਹਾਂ,
ਉਹ ਗਿਣਤੀ ਦੇ ਐਕਟਰ ਹੀ ਰਹਿ ਗਏ ਨਾ, 15-20 ਰਹਿ ਗਏ, ਉਹਨਾਂ ਨੂੰ ਸਾਰੀਆਂ ਫਿਲਮਾਂ 'ਚ ਦੇਖ ਲਈਦਾ ਹੈਗਾ ਨਾ।
ਸਾਰੀ ਫਿਲਮਾਂ 'ਚ ਦੇਖ ਲਿਆ। ਆਡੀਅੰਸ ਨੂੰ ਪੁੱਛੋ, ਆਡੀਅੰਸ ਕਿਹਨੂੰ ਚਾਹੁੰਦੇ ਆ, ਉਹਨਾਂ ਨੂੰ ਲੈ ਕੇ ਆਓ ਫਿਰ। ਦੇਖੋ, ਕਦੀ ਵੀ ਚਿਹਰੇ ਕਰਕੇ ਫਿਲਮ ਨਹੀਂ ਚੱਲਦੀ, ਕਹਾਣੀ ਹਮੇਸ਼ਾ ਫਿਲਮ ਚੱਲਦੀ ਹਮੇਸ਼ਾ ਕਹਾਣੀ ਕਰਕੇ। ਡਾਇਰੈਕਸ਼ਨ ਐਂਡ ਕਹਾਣੀ ਇਹ ਹੀਰੋ ਹੁੰਦੇ ਆ ਫਿਲਮ ਦੇ, ਜਿੰਨੂੰ ਮਰਜ਼ੀ ਤੁਸੀਂ ਲਿਆਓ।
ਹਾਂ, 12ਵੀਂ ਪਾਸ, ਲੇਡੀ ਲਾਪਤਾ,
ਕੋਈ ਵੀ, ਤੁਸੀਂ ਕੋਈ ਵੀ ਫਿਲਮ ਲਿਆਓ।
ਕੋਈ ਫਿਲਮ ਦੇ
ਹੁਣ Hashar ਹੈ, ਅੱਜ Hashar ਨੂੰ 17 ਸਾਲ ਬਾਅਦ ਵੀ ਲੋਕ ਯਾਦ ਕਰਦੇ, ਕਿਉਂ? ਉਹਦੀ ਕਹਾਣੀ ਵਧੀਆ ਸੀਗੀ, ਉਹਦੇ ਗਾਣੇ ਵਧੀਆ ਸੀ, ਉਹਦਾ ਮਿਊਜ਼ਿਕ ਵਧੀਆ ਸੀਗਾ, ਉਹਦੇ ਸਾਰੇ ਕਿਰਦਾਰ ਹਿੱਟ ਹੋਏ ਸੀਗੇ।
ਹੂੰ ਹੂੰ
ਫਿਲਮ ਇਹੋ ਜਿਹੀ ਬਣਾਓ ਜਿਹਨੂੰ ਸਦੀਆਂ ਤੱਕ ਲੋਕ ਯਾਦ ਕਰਨ।
ਕਹੀਏ Babbu Maan ਸਾਹਿਬ ਨੂੰ, ਗੌਰਵ ਤਰੀਨ ਸਾਹਿਬ ਨੂੰ ਕਹੀਏ ਦੁਬਾਰਾ ਬਣਾਓ Hashar ਜੀ?
ਨਹੀਂ ਬਣੇਗੀ, ਨਹੀਂ ਬਣਨੀ, ਨਾ ਉਹ ਟੀਮ ਜੁੜਨੀ ਹੈ, ਨਾ ਫਿਲਮ ਬਣੇਗੀ, ਨਹੀਂ ਬਣੇਗੀ।
ਪਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦਾ ਵੀ ਸੀਕੁਅਲ ਬੜੀਆਂ ਬਣੀਆਂ।
Hashar ਬਹੁਤ ਵੱਡੀ ਕਾਮਯਾਬੀ ਹਾਸਿਲ ਕਰ ਚੁੱਕੀ ਹੈ, ਮੈਨੂੰ ਨਹੀਂ ਲੱਗਦਾ Hashar 2 ਓਡੀ ਵੱਡੀ ਕਾਮਯਾਬੀ ਹਾਸਿਲ ਕਰ ਪਾਊਗੀ। ਉਹ ਬੁਲੰਦੀਆਂ ਛੂਹ ਚੁੱਕੀ ਹੈ। ਤੁਸੀਂ ਮੁਗਲੇ ਆਜ਼ਮ ਦਾ ਦੇਖਿਆ ਪਾਰਟ 2?
ਨਹੀਂ ਆਇਆ।
ਇਹ ਉਸ ਲੀਕ ਦੀ ਫਿਲਮ ਹੈ Hashar. Hashar ਆਮ ਫਿਲਮ ਨਹੀਂ।
ਮਰਦ, ਸ਼ੋਲੇ, ਇਦਾਂ ਦੀ ਫਿਲਮ ਦੇ ਕਦੀ ਆਏ ਨਹੀਂ ਸੀਕੁਅਲ ਆਏ।
ਸ਼ੋਲੇ ਦਾ ਰੀਮੇਕ ਹੋਇਆ। ਇਹ ਅਮਰ ਫਿਲਮ ਹੈ। ਜਿਹੜੀਆਂ ਫਿਲਮ ਅਮਰ ਹੋ ਜਾਂਦੀਆਂ ਨਾ, ਇੱਕ ਇਤਿਹਾਸ ਰੱਖ ਦਿੰਦੀਆਂ।
ਹੂੰ ਹੂੰ
Hashar ਨੇ ਇਤਿਹਾਸ ਰਚਿਆ, ਇਤਿਹਾਸ ਦੁਬਾਰਾ ਰਿਪੀਟ ਨਹੀਂ ਹੁੰਦਾ।
ਹੂੰ
ਗਲਤੀ ਹੋਏਗੀ ਜੇ Hashar 2 ਬਣਾਉਣਗੇ ਤਾਂ। ਮੈਨੂੰ ਨਹੀਂ ਲੱਗਦਾ Hashar 2 ਚੱਲੂਗੀ। Hashar 1 'ਚ ਸਾਨੂੰ ਇੰਨੀ ਕੁ ਕਾਮਯਾਬੀ ਮਿਲ ਚੁੱਕੀ ਹੈ, ਇੱਕ ਇਤਿਹਾਸ ਬਣ ਚੁੱਕਿਆ ਪੰਜਾਬੀ ਇੰਡਸਟਰੀ ਲਈ। ਅੱਜ ਵੀ 17 ਸਾਲ ਬਾਅਦ ਲੋਕ ਮੈਨੂੰ ਸ਼ਗਨ ਦੇ ਨਾਮ ਤੋਂ ਜਾਣਦੇ, ਇਸ ਤੋਂ ਵੱਡੀ ਕੀ ਕਾਮਯਾਬੀ ਹੋਏਗੀ ਮੇਰੇ ਲਈ?
ਫਿਲਮ ਹਿੱਟ ਹੋ ਗਈ ਨਾ, ਸ਼ਗਨ ਹਿੱਟ ਨਹੀਂ ਹੋਈ ਨਾ, ਬਾਅਦ ਇੰਡਸਟਰੀ 'ਚ ਲੱਭੀ ਨਹੀਂ ਹੈਗੀ।
ਮੈਨੂੰ ਨਹੀਂ ਕੰਮ ਮਿਲਿਆ, ਨਹੀਂ ਮਿਲਿਆ ਕੰਮ, ਬਟ ਇਸ ਫਿਲਮ ਨੇ ਮੈਨੂੰ ਅਮਰ ਜ਼ਰੂਰ ਕਰ ਦਿੱਤਾ। ਜਿੱਥੇ ਵੀ ਜਾਂਦੀ ਹਾਂ ਸ਼ਗਨ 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 ਸ਼ਗਨ, ਬਟ 2 ਨਹੀਂ ਬਣੇਗੀ।
ਪਿੱਛੇ ਜੇ Babbu Maan ਸਾਹਿਬ ਦੇ ਨਾਲ ਤੇਰੀ ਮੁਲਾਕਾਤ ਵੀ ਹੋਈ ਕਿਸੇ ਪ੍ਰੀਮੀਅਰ ਦੇ ਦੌਰਾਨ?
ਗੁਰਮੁਖ ਦੇ ਪ੍ਰੀਮੀਅਰ ਤੇ।
ਹੂੰ ਹੂੰ ਫਿਰ ਉਦੋਂ ਨਹੀਂ ਹੋਇਆ ਵੀ ਦੁਬਾਰਾ ਉਹਨੇ ਕਿਹਾ ਕੁੜੀਏ ਕਿੱਥੇ ਚਲ ਗਈ ਹੈਗੀ?
ਨਹੀਂ, ਅਸੀਂ ਨਹੀਂ ਗੱਲ ਕਰਦੇ, ਨਹੀਂ ਗੱਲ ਹੋਈ ਸਾਡੀ।
ਉਹਨਾਂ ਵੀ ਬਥੇਰੀਆਂ ਫਿਲਮਾਂ ਬਣਾਈਆਂ, Babbu Maan ਸਾਹਿਬ ਨੇ ਫਿਲਮ ਬਣਾਈ ਹੈ, ਉਹਦੇ 'ਚ ਵੀ ਨਹੀਂ ਆਵਾਜ਼ ਮਾਰੀ ਉਹਨਾਂ ਨੇ।
ਉਹਨਾਂ ਨੂੰ ਲੱਗਿਆ ਵੀ ਐਡਾ ਵੱਡਾ ਰੋਲ ਹੈ ਹੀ ਨਹੀਂਗਾ ਸ਼ਗਨ ਵਰਗਾ, ਸਾਰਿਆਂ 'ਚੋਂ ਆਪ ਹੀ ਸੀਗੇ ਹੀਰੋ।
ਇਸ ਕਰਕੇ ਉਹਨਾਂ ਨੂੰ ਲੱਗਿਆ ਹੀ ਨਹੀਂ ਵੀ ਗੁਰਲੀਨ ਦੇ ਲਾਇਕ ਕੋਈ ਰੋਲ ਹੈ।
ਹੂੰ ਹੂੰ ਅੱਛਾ, ਚਲੋ ਮੈਂ ਪੁੱਛਣਾ, ਮੇਰੇ ਬੜਾ ਛੋਟਾ ਜਿਹਾ ਸਵਾਲ ਹੋਊਗਾ, ਜਿਸ ਮਕਾਮ ਤੇ ਪ੍ਰਮਾਤਮਾ ਨੇ ਤੁਹਾਨੂੰ ਪਹੁੰਚਾ ਦਿੱਤਾ ਹੈਗਾ ਨਾ, ਇਦਾਂ ਤਾਂ ਹੈ, ਮੈਨੂੰ ਫੀਲਿੰਗ ਆ ਰਹੀ ਕਿ ਕੋਈ ਪੰਜਾਬ ਦਾ ਕੋਈ ਐਡਾ ਵੱਡਾ ਐਕਟਰ ਜਾਂ ਬਾਲੀਵੁੱਡ ਦਾ ਐਕਟਰ ਜਿਹਦੇ 'ਚ ਗੁਰਲੀਨ ਕੰਮ ਕਰਨਾ ਚਾਹੁੰਦੀ, ਉਹਦੇ ਨਾਲ ਕਰਨਾ ਚਾਹੁੰਦੀ ਹੋਵੇ।
ਪੰਜਾਬ ਜਾਂ ਬਾਲੀਵੁੱਡ?
ਬਾਲੀਵੁੱਡ ਦੋਨਾਂ 'ਚ ਹੀ। ਪਹਿਲਾਂ ਮੈਨੂੰ ਪੰਜਾਬੀ 'ਚ ਕਿਹਦੇ ਨਾਲ ਕਰਨਾ ਚਾਹੋਗੇ? ਦਲਜੀਤ, ਐਮੀ, ਅਮਰਿੰਦਰ, ਗਿੱਪੀ, Babbu Maan ਦੁਬਾਰਾ ਉਹਨਾਂ ਨਾਲ?
ਸਾਰੇ ਨਾਲ ਹੀ ਕੰਮ ਕਰਨਾ ਚਾਹੁੰਦੀ ਹਾਂ ਮੈਂ ਇੱਕ ਵਾਰੀ ਦੁਬਾਰਾ ਤੋਂ।
ਦੁਬਾਰਾ।
ਦੁਬਾਰਾ ਤੋਂ ਮੈਂ ਇੱਕ ਵਾਰੀ ਸਾਰੇ ਪੰਜਾਬੀ ਸਿੰਗਰਸ ਨਾਲ, ਜੋ ਐਕਟਰ ਹੈ, ਇੱਕ ਇੱਕ ਫਿਲਮ ਕਰਨਾ ਚਾਹੁੰਦੀ ਹਾਂ ਔਰ ਸਾਰੀਆਂ ਫਿਲਮਾਂ ਸੁਪਰ ਡੁਪਰ ਹਿੱਟ ਦੇਣਾ ਚਾਹੁੰਦੀ ਹਾਂ।
ਹੂੰ ਹੂੰ
ਲੋਕਾਂ ਨੂੰ ਪਤਾ ਚੱਲੇ ਵੀ ਇਹ ਸੀ ਸ਼ਗਨ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੀ ਵੀ ਬੈਸਟ ਫਿਲਮ ਹੋਣੀ ਚਾਹੀਦੀ ਹੈ।
ਹੂੰ ਹੂੰ
ਉਹਨਾਂ ਨੂੰ ਪਤਾ ਚੱਲੇ ਕਿ ਬਾਕੀ ਕੁੜੀਆਂ ਤੇ ਗੁਰਲੀਨ ਵਿੱਚ ਕੀ ਫਰਕ ਸੀਗਾ।
ਹੂੰ ਹੂੰ
ਐਂਡ ਬਾਲੀਵੁੱਡ ਵਿੱਚ ਮੈਂ ਸਨੀ ਦਿਓਲ ਐਂਡ ਰਿਤਿਕ ਰੋਸ਼ਨ, ਇਹਨਾਂ ਦੋਨਾਂ ਦਾ ਕਰ ਸਕਦੇ ਹਾਂ।
ਹੂੰ ਕੋਈ ਖਾਨ ਨਹੀਂ ਹੈ।
ਸ਼ਾਹਰੁਖ ਖਾਨ ਪਸੰਦ ਹੈ ਮੈਨੂੰ, ਸ਼ਾਹਰੁਖ ਖਾਨ, ਰਿਤਿਕ ਰੋਸ਼ਨ ਐਂਡ ਸਨੀ ਦਿਓਲ, ਤਿੰਨ ਬੰਦੇ ਪਸੰਦ ਹੈ।
ਹੂੰ ਹੂੰ
ਤੇ ਜੇ ਹਾਲੀਵੁੱਡ ਦੀ ਗੱਲ ਕਰੀਏ ਤੇ ਮਾਈਕਲ ਮਰੋਨੀ, ਉਹਨਾਂ ਦੀ ਮੈਨੂੰ ਬਹੁਤ ਚੰਗੇ ਲੱਗਦੇ।
ਅੱਛਾ, ਮਤਲਬ ਉਦੋਂ ਤੋਂ ਹੀ ਤੁਹਾਨੂੰ ਪਸੰਦ ਸੀ ਜਦੋਂ ਤੁਸੀਂ 12-13 ਸਾਲ ਦੀ ਉਮਰ 'ਚ ਕੰਮ ਕਰਨਾ ਸ਼ੁਰੂ ਕਰਤਾ?
ਸ਼ੁਰੂ ਤੋਂ ਆਹੀ ਚੁਆਇਸ ਸੀ, ਇਹੀ ਸੋਚਿਆ ਸੀ, ਫਿਲਮਾਂ ਹੀ ਸੋਚੀਆਂ ਸੀਗੀਆਂ।
ਇਹ ਚੋਇਸ। ਹੂੰ ਹੂੰ ਹਾਲਾਂਕਿ ਘਰੋਂ ਬਾਗੀ ਹੋ ਕੇ ਤੁਸੀਂ ਕੰਮ ਕੀਤਾ ਸੀ।
ਐਕਟਿੰਗ ਹਮੇਸ਼ਾ ਪਹਿਲਾ ਪਿਆਰ ਹੈ। ਐਕਟਿੰਗ ਪਹਿਲਾ ਪਿਆਰ ਹੈ, ਸ਼ੁਰੂ ਤੋਂ ਮੇਰਾ ਪਹਿਲਾ ਪਿਆਰ ਹੈ।
ਹੂੰ
ਜੇ ਬਾਬਾ ਜੀ ਵੀ ਪੁੱਛਣ ਕਿ ਤੇਰੀ ਅੰਤਿਮ ਖੁਆਇਸ਼ ਕੀ ਹੈ, ਤੇ ਮੈਂ ਇਹ ਚਾਹੁੰਦੀ ਹਾਂ ਵੀ ਮੈਨੂੰ ਲੋਕ ਬਹੁਤ ਅੱਛੀ ਅਦਾਕਾਰਾ, ਬਹੁਤ ਅੱਛੀ ਇਨਸਾਨ, ਰੂਹਾਨੀ ਇਨਸਾਨ
ਹੂੰ ਹੂੰ
ਬਣ ਕੇ ਮਰਾਂ ਮੈਂ।
ਅੱਛਾ, ਵੇਖੋ ਤੁਸੀਂ ਘਰੋਂ ਬਾਗੀ ਹੋ ਕੇ ਇਸ ਇੰਡਸਟਰੀ 'ਚ ਆਏ, ਬਾਅਦ 'ਚ ਇੱਕ ਬਾਗੀ ਫਿਲਮ ਆਉਂਦੀ, ਉਹ ਤੁਹਾਨੂੰ ਨੈਸ਼ਨਲ ਅਵਾਰਡ ਦਵਾ ਦਿੰਦੀ ਹਨਾ।
ਨੈਸ਼ਨਲ ਅਵਾਰਡ ਦਵਾ ਦਿੰਦੀ। ਦੇਖੋ ਦੇਖੋ,
ਹਸ਼ਰ, ਬਾਗੀ, ਨੈਸ਼ਨਲ ਅਵਾਰਡੀ ਫਿਲਮਾਂ ਤੋਂ ਬਾਅਦ ਵੀ ਅਸੀਂ ਤਰਸਦੇ ਰਹੇ ਕਿ ਗੁਰਲੀਨ ਕਿੱਥੇ ਚਲੇ ਗਈ ਹੈਗੀ ਨਾ। ਤੁਸੀਂ ਕਹਿੰਦੇ ਕਿ ਬੰਬੇ ਅੰਜਲ ਲੈ ਗਿਆ।
ਹਾਂ ਦੇਖੋ ਹੁਣ ਕੌਣ bombay ਲੈ ਗਿਆ ਅੰਜਲ, ਦੇਖੋ ਹੁਣ ਕੌਣ ਲੈ ਕੇ ਆਉਂਦਾ ਵਾਪਸ।
<laughs> ਪਰਮਾਤਮਾ ਹੀ ਲੈ ਕੇ ਆਊਗਾ ਨਾ, ਵਾਹਿਗੁਰੂ ਲੈ ਕੇ।
ਕਿਹਦੇ ਪਰਮਾਤਮਾ ਬਾਬਾ ਜੀ ਲੈ ਕੇ ਆਉਣਗੇ, ਬਿਲਕੁਲ ਬਿਲਕੁਲ, ਉਹੀ ਹੀਲਾ ਵਸੀਲਾ ਬਣਾਉਣਗੇ।
ਹੂੰ ਹੂੰ
ਸੋ ਸਭ ਕੁਝ ਉਹਦੇ ਹੱਥ ਹੀ ਹੈ।
ਜਦੋਂ ਇਹ ਗੁਰਮੁਖ ਫਿਲਮ ਦੇ ਵਿੱਚ ਨਾ ਪਾਲੀ ਭੁਪਿੰਦਰ ਸਾਹਿਬ ਨਾ ਪੁੱਛਿਆ ਗਿਆ, ਮੈਂ ਇਹ ਕੁੜੀ ਬੜੇ ਚਿਰ ਬਾਅਦ, ਕਹਿੰਦੇ ਮੈਨੂੰ ਪਤਾ ਹੀ ਇਹ ਵਾਲਾ ਰੋਲ ਗੁਰਲੀਨ ਹੀ ਕਰ ਸਕਦੀ ਹੈਗੀ ਨਾ, ਹਨਾ, ਉਹਨੇ ਕਹਿਣਾ ਕਰਕੇ।
ਕਿਹਾ ਸੀ ਉਹਨਾਂ ਨੇ। ਬੜਾ ਔਖਾ ਸੀਗਾ ਉਹ ਵੀ ਸ਼ਰਾਬੀ ਦਾ ਰੋਲ ਕਰਾਉਣਾ, ਕਰ ਕਰਕੇ ਦਿਖਾਉਂਦੇ ਸੀ ਮੈਨੂੰ।
ਹੂੰ ਹੂੰ <laughs>
That was a challenging for me, coffee challenging ਸੀਗਾ ਮੇਰੇ ਲਈ।
ਇੰਨੀਆਂ ਸੋਹਣੀਆਂ ਅੱਖਾਂ, ਇੰਨੇ ਸੋਹਣਾ ਤੁਹਾਡਾ ਦਿਲ ਹੈ ਨਾ, ਹਨਾ, ਸਾਫ਼ ਪਾਕ ਪਵਿੱਤਰ, ਫਿਰ ਦਾਨ ਕਰਨ ਦਾ ਮਨ ਬਣ ਗਿਆ ਹੈ।
ਹਾਂ, ਦਾਨ ਕਰ ਚੁੱਕੀ ਬਹੁਤ ਸਾਰਾ ਅੱਖਾਂ ਦੇ ਬੜੇ,
ਇਹ ਵੀ ਰੱਬ ਆਵਾਜ਼ ਅੰਦਰੋਂ ਹੀ ਆਵਾਜ਼ ਆਈ।
ਹਾਂ ਅੱਖਾਂ ਦੇ ਮੈਨੂੰ ਲੱਗਦਾ 15 ਸਾਲ ਹੋ ਗਏ, ਉਸ ਤੋਂ ਵੀ ਜ਼ਿਆਦਾ ਦਾਨ ਕਰਤੀਆਂ ਸੀਗੀਆਂ।
ਹੂੰ
ਬਟ ਹੁਣ ਮੈਂ ਡਿਸਾਈਡ ਕੀਤਾ ਕਿ ਮੈਂ ਆਪਣੇ ਸਾਰੇ ਹੈਲਦੀ ਆਰਗਨਸ PGI ਹੋਵੇ ਜਾਂ ਮੇਰੇ ਘਰ ਦੇ ਕੋਲ ਉੱਥੇ ਅੰਬਾਨੀ ਹਸਪੀਟਲ ਹੈ ਅੰਧੇਰੀ, ਉੱਥੇ ਮੈਂ ਡੋਨੇਟ ਕਰਕੇ।
ਹੂੰ ਹੂੰ ਉਹ ਕਹਿੰਦੇ ਸਾੜਨ ਤੋਂ ਪਹਿਲਾਂ 4-5 ਘੰਟੇ ਤੱਕ ਆਪਣੇ ਜਿਹੜੇ ਆਰਗਨ ਕੰਮ ਕਰ
ਸਾੜ ਹੀ ਦੇਣਾ ਨਾ ਫਿਰ, ਜਿੰਨੇ ਵੀ ਆਰਗਨਸ ਹੈਲਦੀ ਹੈ ਤੇ ਉਹ ਤੇ ਕੱਢ ਲਓ ਨਾ, ਕਿਸੇ ਦੇ ਰਿਸਰਚ 'ਚ ਕੰਮ ਆ ਜਾਣਗੇ ਜਾਂ ਕਿਸੇ ਦੇ ਕੰਮ ਆ ਜਾਣਗੇ। ਮੇਰੀ ਅੱਖਾਂ ਦੋ ਲੋਕਾਂ ਨੂੰ ਰੋਸ਼ਨੀ ਦੇ ਦੇਗੀ, ਲੀਵਰ, ਕਿਡਨੀ, ਮੇਰਾ ਦਿਲ ਹਾਲਾਂਕਿ ਥੋੜਾ ਕਮਜ਼ੋਰ ਹੈ ਮੇਰਾ।
<laughs> ਨਹੀਂ, ਇੰਨੇ ਲੋਕਾਂ ਦੇ ਦੁੱਖ ਤਕਲੀਫ ਸੁਣ ਕੇ ਤੇ ਮਜ਼ਬੂਤ ਹੋ ਜਾਣਾ ਚਾਹੀਦਾ ਹੈਗਾ।
ਮੈਨੂੰ ਬਾਈ ਬਰਥ ਹਾਰਟ ਪ੍ਰੋਬਲਮ ਹੈ।
ਉਹ ਅੱਛਾ ਅੱਛਾ, ਉਹ ਸਾਈਡ ਉਹ ਅੱਛਾ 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 ਅੱਛਾ।
ਮੇਰਾ ਵਾਲਵ ਦੇ ਵਿੱਚ ਪ੍ਰੋਬਲਮ ਹੈ ਤੇ ਮੇਰੀ ਆਪ ਪੈਲਪੀਟੇਸ਼ਨ ਬੜੀ ਜਲਦੀ ਵੱਧ ਜਾਂਦੀ, ਸੋ ਮੈਨੂੰ ਵੀ ਸਟ੍ਰੈਸ ਬੜੀ ਜਲਦੀ ਹੋ ਜਾਂਦਾ ਹੈ। ਕੋਈ ਮੈਨੂੰ ਟੈਨਸ਼ਨ ਹੋ ਜਾਵੇ ਨਾ, ਕੋਈ ਉੱਚੀ ਬੋਲੇ ਮੇਰੇ ਸਾਹਮਣੇ ਤੇ ਮੈਂ ਡਰ ਜਾਂਦੀ।
ਹੂੰ ਹੂੰ
ਮੈਨੂੰ ਬਾਈ ਬਰਥ ਹੀ ਲੱਖਾਂ ਚੋਂ ਕਿਸੇ ਇੱਕ ਬੱਚੇ ਨਾਲ ਹੁੰਦਾ। ਮੇਰਾ ਬਲੱਡ ਗਰੁੱਪ ਵੀ ਬੀ ਨੈਗੇਟਿਵ ਹੈ, ਜਿਹੜਾ ਉਹ ਵੀ ਲੱਖਾਂ ਚੋਂ ਕਿਸੇ ਇੱਕ ਦਾ ਹੁੰਦਾ।
ਅੱਛਾ ਜੀ। ਲੱਖਾਂ ਦੇ।
ਤੇ ਫਿਰ ਬਸ ਥੋੜਾ ਜਿਹਾ ਹਾਰਟ ਵੱਲੋਂ ਵੀਕ ਆ ਮੈਂ, ਬਾਕੀ ਮੇਰੀ ਬਾਡੀ ਟੱਚ ਵੁੱਡ ਸਾਰੀ ਪਰਫੈਕਟ ਹੈ।
ਹਾਂ, ਪਿੱਛੇ ਜੇ ਫਿਲਮ ਵੀ ਸਲਮਾਨ ਖਾਨ ਸਾਹਿਬ ਦੀ ਸਿਕੰਦਰ ਨਾ,
ਬ੍ਰੇਨ ਉਹ ਠੀਕ ਹੋ ਸਕਦੀ ਹੈ।
ਉਹਦੇ ਚ ਨਹੀਂ, ਉਹਦੇ ਚ ਉਹਨਾਂ ਦੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਹੁੰਦਾ ਨਾ, ਉਹ ਸਾਰੇ ਆਰਗਨ ਦਿੰਦੇ ਉਹਨਾਂ ਦੀ ਆਪਣੀ ਵਾਈਫ ਦੇ, ਫਿਰ ਜਿਹਨੇ ਜਿਹਨੂੰ ਦਿੰਦੇ ਉਹਨਾਂ ਨੂੰ ਜਾ ਕੇ ਮਿਲਦੇ ਹੈਗੇ ਨਾ।
ਹਾਂ, ਮਿਲਦੇ। ਕਿਹੜੀ ਮੂਵੀ ਸੀਗੀ ਉਹ?
ਸਿਕੰਦਰ ਆਈ।
ਸਿਕੰਦਰ।
ਹਾਂ, ਉਹ ਕਿਸੇ ਅੱਖਾਂ ਜਿਹਨੂੰ ਅੱਖਾਂ ਵਾਲੇ, ਜਿਹਨਾਂ ਕਿਡਨੀ ਉਹ ਕਿਡਨੀ ਵਾਲੇ ਮਿਲਦੇ ਨੇ।
ਹਾਂ
ਬਹੁਤ ਸਾਰੇ ਲੋਕ ਦਾਨ ਕਰਦੇ ਨੇ, ਉਹ ਚੰਗੀ ਗੱਲ ਵੀ ਹੈ ਨਾ।
ਹਾਂ, ਨਹੀਂ, ਮੈਂ ਕਰਨਾ ਚਾਹੁੰਦੀ ਔਰ ਮੈਂ ਚਾਹੁੰਦੀ ਸਭ ਨੂੰ ਕਰਨਾ ਚਾਹੀਦਾ। ਆਪਾਂ ਜਿੰਨੇ ਵੀ ਹੈਲਦੀ ਲੋਕ ਆ, ਵੀ ਸਾਡੇ ਮਰਨ ਤੋਂ ਬਾਅਦ ਸਾਨੂੰ ਵੈਸੇ ਤਾਂ ਸਾੜ ਹੀ ਦੇਣਾ ਹੈ, ਕਿੰਨੇ ਲੋਕਾਂ ਦੇ ਅਸੀਂ ਕੰਮ ਆ ਸਕਦੇ ਹਾਂ, ਉਹਦੀ ਪਰਿਵਾਰਾਂ ਦੀ ਸਾਨੂੰ ਦੁਆ ਮਿਲ ਸਕਦੀ ਹੈ। ਮਰਨ ਤੋਂ ਬਾਅਦ ਵੀ ਆਪਾਂ ਜ਼ਿੰਦਾ ਰਵਾਂਗੇ।
ਹਾਂ, ਮਰਨ ਤੋਂ ਬਾਅਦ ਵੀ ਜਿੰਦਾ ਰਹਿਣਾ।
ਸਾਡੀਆਂ ਅੱਖਾਂ, ਕੋਈ ਸਾਡੀ ਅੱਖਾਂ ਨਾਲ ਦੇਖ ਪਾਊਗਾ, ਸਾਡੇ ਆਰਗਨਸ ਨਾਲ ਕੋਈ ਜੀ ਪਾਊਗਾ।
ਆਰਗਨਸ ਨਹੀਂ, ਖਬਰਾਂ ਆਉਂਦੀਆਂ ਹੈਗੀਆਂ ਕਿ ਇੱਕ ਬੰਦਾ ਗਿਆ ਤੇ ਚਾਰ ਜ਼ਿੰਦਗੀਆਂ ਦੇ ਗਿਆ ਨਾ ਜੀ।
ਕਰਨਾ ਚਾਹੀਦਾ, ਦੇ ਗਿਆ, ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਦਸਵੰਧ ਕੱਢਣਾ ਚਾਹੀਦਾ।
ਕਰਨਾ ਚਾਹੀਦਾ।